ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਇਹਨਾਂ 3 ਜਗ੍ਹਾ ਤੇ ਲੂਣ ਨੂੰ ਰੱਖ ਦਿੰਦੇ ਹੋ ਅਤੇ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਵਾਸ ਕਰੇਗੀ। ਸਾਧ ਸੰਗਤ ਜੀ, ਨਮਕ ਭਿਖਾਰੀ ਨੂੰ ਰਾਜਾ ਬਣਾ ਸਕਦਾ ਹੈ ਤੇ ਆਖਿਰ ਨਮਕ ਇੰਨੀ ਜਲਦੀ ਸਾਨੂੰ ਕਿਵੇਂ ਧਨਵਾਨ ਅਮੀਰ ਬਣਾ ਸਕਦਾ ਹੈ? ਸਾਧ ਸੰਗਤ ਜੀ, ਜੇਕਰ ਅਸੀਂ ਗੱਲ ਕਰੀਏ ਤਾਂ ਨਮਕ ਕਿਵੇਂ ਮਾਇਆ ਨੂੰ ਚੁੰਬਕ ਦੀ ਤਰ੍ਹਾਂ ਖਿੱਚਦਾ ਹੈ। ਜੇਕਰ ਤੁਸੀਂ ਇਸ ਦੇ ਪਿੱਛੇ ਇਸ ਦੀ ਵਜ੍ਹਾ ਨੂੰ ਜਾਣੋਗੇ, ਤੁਸੀਂ ਵੀ ਧਨ ਦੇ ਨਾਲ ਮਾਲਾਮਾਲ ਹੋ ਜਾਓਗੇ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਤੁਹਾਡੀ ਸਾਰੀ ਹੀ ਗਰੀਬੀ ਉਹ ਦੂਰ ਹੋ ਜਾਵੇਗੀ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਸਾਨੂੰ ਇਹਨਾਂ ਗੱਲਾਂ ਦੇ ਉੱਪਰ ਭਰੋਸਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਕਿਉਂਕਿ ਸੰਗਤ ਜੀ, ਇਸ ਭਰੋਸੇ ਤੇ ਹੀ ਅਸੀਂ ਅੱਜ ਦੇ ਟਾਈਮ ਦੇ ਵਿੱਚ ਦੁਨੀਆ ਕਾਇਮ ਹੈ। ਜੇਕਰ ਆਪਾਂ ਭਰੋਸੇ ਦੀ ਗੱਲ ਕਰੀਏ ਤਾਂ ਭਰੋਸਾ ਸਾਡੀ ਸਭ ਤੋਂ ਵੱਡੀ ਤਾਕਤ ਹੁੰਦਾ ਹੈ। ਤੇ ਸਾਧ ਸੰਗਤ ਜੀ, ਬਿਲਕੁਲ ਸੱਚਾਈ ਹੈ ਕਿ ਪੁਰਾਤਨ ਸਮੇਂ ਤੋਂ ਹੀ ਸਾਡੇ ਘਰ ਦੇ ਵਿੱਚ ਨਮਕ ਦੀ ਵਰਤੋਂ ਹੁੰਦੀ ਹੈ। ਆਪਣੇ ਸਭ ਦੇ ਘਰਾਂ ਦੇ ਵਿੱਚ ਨਮਕ ਵਰਤਿਆ ਜਾਂਦਾ ਹੈ। ਜੇਕਰ ਗੱਲ ਕਰੀਏ ਸੰਗਤ ਜੀ, ਨਮਕ ਸਿਰਫ ਸਾਡੇ ਸਵਾਦ ਨੂੰ ਹੀ ਵਧੀਆ ਨਹੀਂ ਬਣਾਉਂਦਾ, ਇਸ ਤੋਂ ਇਲਾਵਾ ਇਹ ਸਾਡੇ ਕਈ ਤਰ੍ਹਾਂ ਦੇ ਰੋਗ ਵੀ ਕੱਟਦਾ ਹੈ, ਕਈ ਤਰ੍ਹਾਂ ਦੀਆਂ ਸਾਡੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਇਹ ਦੂਰ ਕਰਦਾ ਹੈ। ਸਾਨੂੰ ਅਨੇਕਾਂ ਹੀ ਇਸ ਦੇ ਲਾਭ ਹੁੰਦੇ ਹਨ। ਜੇਕਰ ਅਸੀਂ ਗੱਲ ਕਰੀਏ ਤਾਂ ਮਨੁੱਖ ਦੀ ਦੇਹ ਦੇ ਵਿੱਚ ਨਮਕ ਦੀ ਕਮੀ ਹੋ ਜਾਂਦੀ ਹੈ ਤਾਂ ਮਨੁੱਖ ਦੀ ਦੇਹ ਬਹੁਤ ਹੀ ਜ਼ਿਆਦਾ ਜਲਦੀ ਖਰਾਬ ਹੋ ਜਾਂਦੀ ਹੈ। ਤੇ ਇੱਥੋਂ ਹੀ ਸਾਧ ਸੰਗਤ ਜੀ ਮੰਨਿਆ ਜਾਂਦਾ ਹੈ ਕਿ ਨਮਕ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹੈ। ਤੇ ਸਾਧ ਸੰਗਤ ਜੀ, ਉਹ ਸਾਡੇ ਘਰ ਦੇ ਵਿੱਚ ਕਿਹੜੇ 3 ਸਥਾਨ ਹਨ, ਕਿਹੜੀਆਂ 3 ਜਗ੍ਹਾ ਹਨ ਜਿੱਥੇ ਸਾਨੂੰ ਨਮਕ ਜ਼ਰੂਰ ਰੱਖਣਾ ਚਾਹੀਦਾ ਹੈ। ਤੁਸੀਂ ਐਤਵਾਰ ਦੇ ਦਿਨ ਤੋਂ ਪਹਿਲਾਂ ਪਹਿਲਾਂ ਜੇਕਰ ਆਪਣੇ ਘਰ ਦੇ ਵਿੱਚ ਇਹ 3 ਜਗ੍ਹਾ ਤੇ ਨਮਕ ਨੂੰ ਰੱਖ ਲੈਂਦੇ ਹੋ ਤਾਂ ਇਹਨਾਂ ਦਿਨਾਂ ਦੇ ਵਿੱਚ ਹੀ ਤੁਹਾਡੀ ਕਿਸਮਤ ਜਿਹੜੀ ਹੈ ਉਹ ਪਲਟ ਜਾਵੇਗੀ। ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੀ ਕਰਾਂਗੇ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਤੇ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਦੇਣਾ ਜੀ। ਸਾਧ ਸੰਗਤ ਜੀ, ਨਮਕ ਸਾਡੇ ਘਰ ਦੀ ਗਰੀਬੀ ਨੂੰ ਦੂਰ ਕਰਕੇ ਸਾਡੇ ਘਰ ਦੇ ਵਿੱਚ ਮਾਇਆ ਦੀ ਵਰਖਾ ਕਰਦਾ ਹੈ ਤੇ ਨਮਕ ਦੇ ਵਿੱਚ ਸਕਾਰਾਤਮਕ ਊਰਜਾ ਵੀ ਹੁੰਦੀ ਹੈ। ਤੇ ਜੇਕਰ ਗੱਲ ਕਰੀਏ ਨਮਕ ਨੂੰ ਅਸੀਂ ਆਪਣੇ ਘਰ ਜਾਂ ਰਸੋਈ ਦਾ ਖਜ਼ਾਨਾ ਵੀ ਕਹਿੰਦੇ ਹਾਂ। ਜੇਕਰ ਸੋਚੀਏ ਤਾਂ ਪਤਾ ਨਹੀਂ ਕਿੰਨੇ ਕੁ ਗੁਪਤ ਖਜ਼ਾਨੇ ਨਮਕ ਆਪਣੇ ਅੰਦਰ ਸਾਂਭ ਕੇ ਬੈਠਾ ਹੈ। ਜੇ ਇਸ ਬਾਰੇ ਵਿੱਚ ਸਾਧ ਸੰਗਤ ਜੀ ਸਾਨੂੰ ਜਾਣਕਾਰੀ ਮਿਲ ਜਾਵੇ ਤਾਂ ਅਸੀਂ ਭਾਗਾਂ ਦੇ ਧਨੀ ਬਣ ਸਕਦੇ ਹਾਂ, ਅਸੀਂ ਕਿਸਮਤ ਵਾਲੇ ਹਾਂ। ਕਹਿਣ ਤੋਂ ਭਾਵ ਕਿ ਸਾਡੇ ਘਰ ਦੇ ਵਿੱਚ ਬਰਕਤ ਵਾਸ ਕਰਦੀ ਹੈ। ਇਸੇ ਤਰ੍ਹਾਂ ਨਮਕ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਗੱਲਾਂ ਹਨ।
ਅਤੇ ਕੁਝ ਗੱਲਾਂ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ, ਜੋ ਗੱਲਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੁੰਦੀਆਂ ਹਨ, ਜੋ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਸਾਧ ਸੰਗਤ ਜੀ, ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਤੇ ਸੰਗਤ ਜੀ, ਜੇਕਰ ਕੋਈ ਨਮਕ ਦਾ ਉਪਾਅ ਆਪਣੇ ਘਰ ਦੇ ਵਿੱਚ ਕਰਦਾ ਹੈ ਤਾਂ ਨਮਕ ਉਸ ਨੂੰ ਅਮੀਰ ਬਣਾ ਦਿੰਦਾ ਹੈ। ਕਹਿਣ ਤੋਂ ਭਾਵ ਕਿ ਉਸ ਦੇ ਘਰ ਦੇ ਵਿੱਚ ਪੈਸੇ ਦੀ ਕਮੀ ਨਹੀਂ ਰਹਿੰਦੀ, ਉਸ ਦੇ ਘਰ ਦੇ ਵਿੱਚ ਫਿਰ ਬਰਕਤ ਵਾਸ ਕਰ ਜਾਂਦੀ ਹੈ। ਕਿਸੇ ਵੀ ਤਰ੍ਹਾਂ ਦੀ ਧਨ ਨੂੰ ਲੈ ਕੇ ਉਹਦੇ ਘਰ ਫਿਰ ਕਮੀ ਨਹੀਂ ਆਉਣ ਦਿੰਦਾ ਲੂਣ। ਆਪਣੇ ਮਨ ਤੋਂ ਕੀਤਾ ਹੋਇਆ ਕੰਮ ਕੋਈ ਵੀ ਹੋਵੇ, ਉਸ ਵਿੱਚ ਸਾਨੂੰ ਫਿਰ ਸਫਲਤਾ ਜ਼ਰੂਰ ਮਿਲਦੀ ਹੈ। ਤੇ ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਨੂੰ ਆਬਾਦ ਵੀ ਕਰ ਦਿੰਦਾ ਹੈ ਇਹ ਲੂਣ। ਤੇ ਜੇਕਰ ਤੁਸੀਂ ਇਹ ਕੰਮ ਨੂੰ ਘਰ ਦੇ ਵਿੱਚ ਕਿਸੇ ਵੀ ਦਿਨ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ ਜਾਂ ਫਿਰ ਐਤਵਾਰ ਆਉਣ ਵਾਲਾ ਹੈ, ਐਤਵਾਰ ਤੋਂ ਪਹਿਲਾਂ ਤੁਸੀਂ ਇਸ ਨੂੰ ਕਰ ਸਕਦੇ ਹੋ। ਇਸ ਕੰਮ ਨੂੰ ਜੇਕਰ ਤੁਸੀਂ ਕਰ ਲਓਗੇ ਤਾਂ ਤੁਹਾਡੀਆਂ 100% ਨਮਕ ਦੇ ਨਾਲ ਬਹੁਤ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਹਨ ਉਹ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਆਪਣੀ ਰਸੋਈ ਦੇ ਵਿੱਚੋਂ ਜਿੰਨੇ ਵੀ ਮਸਾਲੇ ਸਬਜ਼ੀ ਦੇ ਤੌਰ ਤੇ ਅਸੀਂ ਆਪਣੇ ਘਰ ਦੇ ਵਿੱਚ ਰਸੋਈ ਦੇ ਵਿੱਚ ਰੱਖਦੇ ਹਾਂ, ਨਮਕ, ਲੂਣ, ਮਿਰਚ, ਹਲਦੀ, ਮਸਾਲਾ ਜੋ ਵੀ ਹੈ, ਚੌਲ ਹੁੰਦੇ ਹਨ ਜਾਂ ਹੋਰ ਵੀ ਤੁਹਾਡੀ ਜੋ ਵੀ ਸ਼ਰਧਾ ਭਾਵਨਾ ਦੇ ਅਨੁਸਾਰ ਇਹ ਜੋ ਵੀ ਥੋੜ੍ਹਾ ਬਹੁਤ ਰਾਸ਼ਨ ਹੁੰਦਾ ਹੈ, ਇਹ ਤੁਸੀਂ ਕਿਸੇ ਬਜ਼ੁਰਗ ਨੂੰ ਜ਼ਰੂਰ ਦੇ ਕੇ ਆਓ, ਉਸ ਨੂੰ ਦਾਨ ਕਰੋ। ਉਸ ਨੂੰ ਦੇਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਵਾਸ ਕਰੇਗੀ ਤੇ ਤੁਹਾਡੀ ਜਿਹੜੀ ਸੁੱਤੀ ਹੋਈ ਕਿਸਮਤ ਹੈ ਉਹ ਜਾਗ ਜਾਵੇਗੀ। ਜੇਕਰ ਕੋਈ ਭੈਣ ਭਰਾ ਕੋਈ ਆਪਣੀ ਜੌਬ ਤੇ ਲੱਗਿਆ ਹੋਇਆ ਹੈ, ਉਸ ਨੂੰ ਆਪਣੀ ਨੌਕਰੀ ਦੇ ਵਿੱਚ ਕੋਈ ਪਰੇਸ਼ਾਨੀ ਆਉਂਦੀ ਹੈ, ਕੋਈ ਮੁਸ਼ਕਲ ਆ ਰਹੀ ਹੈ, ਤਾਂ ਉਹ ਵੀ ਜ਼ਰੂਰ ਇਸ ਕੰਮ ਨੂੰ ਕਰੇ ਤੇ ਉਸ ਨੂੰ ਹੋਰ ਵੀ ਆਪਣੀ ਨੌਕਰੀ ਦੇ ਵਿੱਚ ਸਫਲਤਾ ਮਿਲੇਗੀ, ਤਰੱਕੀ ਹਾਸਲ ਹੋਵੇਗੀ ਤੇ ਸਾਧ ਸੰਗਤ ਜੀ, ਤੁਹਾਡੇ ਉੱਪਰ ਪਰਮਾਤਮਾ ਦੀ ਮਿਹਰ ਹੋ ਜਾਵੇਗੀ। ਇਸੇ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਫਾਇਦੇ ਕਿੰਨੇ ਹੋਣਗੇ ਇਸ ਦਾ ਤੁਹਾਨੂੰ ਅੰਦਾਜ਼ਾ ਵੀ ਨਹੀਂ ਹੋਣਾ। ਸਾਧ ਸੰਗਤ ਜੀ, ਕਿੰਨੇ ਵੀ ਮਾੜੇ ਦਿਨ ਕਿਉਂ ਨਾ ਚੱਲਦੇ ਹੋਣ, ਜਦੋਂ ਅਸੀਂ ਇਸ ਕੰਮ ਨੂੰ ਕਰਨਾ ਸ਼ੁਰੂ ਕਰ ਦਿੱਤਾ ਤਾਂ ਸਾਡੇ ਘਰ ਦੀ ਗਰੀਬੀ, ਦਲਿੱਦਰਤਾ 100 ਕੋਹਾਂ ਦੂਰ ਹੋ ਜਾਵੇਗੀ। ਜੇਕਰ ਅਸੀਂ ਸੰਗਤ ਜੀ ਨਮਕ ਨੂੰ ਆਪਣੇ ਘਰ ਵਿੱਚ ਰੱਖਣ ਦੀ ਥਾਂ ਤੇ ਸਾਨੂੰ ਇਸ ਨੂੰ ਹਮੇਸ਼ਾ ਹੀ ਕੱਚ ਦੇ ਬਰਤਨ ਵਿੱਚ ਰੱਖਣਾ ਚਾਹੀਦਾ ਹੈ। ਸਾਨੂੰ ਕਦੇ ਵੀ ਇਸ ਨੂੰ ਸਟੀਲ ਦੇ ਭਾਂਡੇ ਵਿੱਚ ਨਹੀਂ ਰੱਖਣਾ। ਜਿਵੇਂ ਸਾਧ ਸੰਗਤ ਜੀ, ਆਪਾਂ ਘਰਾਂ ਵਿੱਚ ਕਈ ਵਾਰ ਦੇਖਦੇ ਹਾਂ ਕਿ ਜੇਕਰ ਸਾਡੇ ਹੱਥ ਤੋਂ ਨਮਕ ਨੀਚੇ ਡਿੱਗ ਜਾਂਦਾ ਹੈ ਤਾਂ ਉਸ ਨੂੰ ਬਹੁਤ ਪਰਿਵਾਰਾਂ ਦੇ ਵਿੱਚ ਸ਼ੁਭ ਨਹੀਂ ਮੰਨਿਆ ਜਾਂਦਾ। ਜੇਕਰ ਅਸੀਂ ਨਮਕ ਨੂੰ ਸਟੀਲ ਦੇ ਵਿੱਚ ਜਾਂ ਫਿਰ ਪਲਾਸਟਿਕ ਦੇ ਡੱਬੇ ਦੇ ਵਿੱਚ ਰੱਖ ਲੈਂਦੇ ਹਾਂ ਤੇ ਇਹਨਾਂ ਦੇ ਵਿੱਚ ਰੱਖਣ ਦੇ ਨਾਲ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੇ ਰੋਗ ਲੱਗ ਜਾਂਦੇ ਹਨ। ਇਸ ਕਰਕੇ ਤੁਸੀਂ ਨਮਕ ਨੂੰ ਹਮੇਸ਼ਾ ਹੀ ਕੱਚ ਦੇ ਬਰਤਨ ਵਿੱਚ ਰੱਖੋ। ਆਪਣੇ ਘਰ ਦੇ ਵਿੱਚ ਬਜ਼ੁਰਗਾਂ ਦਾ ਇਹੀ ਕਹਿਣਾ ਹੁੰਦਾ ਸੀ ਕਿ ਜਿਹੜੇ ਅਸੀਂ ਆਪਣੇ ਘਰ ਦੇ ਵਿੱਚ ਪਲਾਸਟਿਕ ਦੇ ਭਾਂਡੇ ਹੁੰਦੇ ਹਨ, ਜਦੋਂ ਅਸੀਂ ਆਪਣੇ ਘਰ ਦੇ ਵਿੱਚ ਪਲਾਸਟਿਕ ਦੇ ਭਾਂਡੇ ਲੈ ਕੇ ਆਉਂਦੇ ਹਾਂ ਤਾਂ ਉਹਨਾਂ ਦੇ ਨਾਲ ਅਸੀਂ ਆਪਣੇ ਘਰ ਦੇ ਵਿੱਚ 100 ਬਿਮਾਰੀਆਂ ਵੀ ਲੈ ਆਉਂਦੇ ਹਾਂ। ਕਹਿਣ ਤੋਂ ਭਾਵ ਕਿ ਉਹ ਸਾਡੇ ਬਜ਼ੁਰਗ ਸਾਨੂੰ ਸਮਝਾਉਂਦੇ ਸਨ ਕਿ ਸਾਨੂੰ ਕਦੇ ਵੀ ਪਲਾਸਟਿਕ ਦੇ ਭਾਂਡੇ ਨਹੀਂ ਵਰਤਣੇ ਚਾਹੀਦੇ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜਦੋਂ ਅਸੀਂ ਲੰਗਰ ਪ੍ਰਸ਼ਾਦਾ ਘਰ ਦੇ ਵਿੱਚ ਛਕਦੇ ਹਾਂ ਤੇ ਸਾਡੀ ਸਬਜ਼ੀ ਦੇ ਵਿੱਚ ਸਵਾਦ ਅਨੁਸਾਰ ਨਮਕ ਘੱਟ ਹੁੰਦਾ ਹੈ, ਅਸੀਂ ਹੋਰ ਪਾਉਂਦੇ ਹਾਂ। ਥੋੜ੍ਹਾ ਜਿਹਾ ਜੇ ਨਮਕ ਸਾਡੇ ਕੋਲੋਂ ਵੱਧ ਜਾਂਦਾ ਹੈ, ਉਸ ਨੂੰ ਅਸੀਂ ਪਾਣੀ ਦੇ ਵਿੱਚ ਵਹਾ ਦਿੰਦੇ ਹਾਂ ਕਿ ਇਸ ਨੂੰ ਸਾਡੇ ਜੋ ਬਜ਼ੁਰਗ ਹੁੰਦੇ ਹਨ ਘਰ ਦੇ ਵਿੱਚ, ਉਹ ਇਹਨਾਂ ਚੀਜ਼ਾਂ ਦੀ ਬਹੁਤ ਹੀ ਵਿਚਾਰ ਕਰਦੇ ਸਨ। ਤੇ ਸੰਗਤ ਜੀ, ਇਸ ਤੋਂ ਇਲਾਵਾ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਸੀ ਕਿ ਸ਼ਾਮ ਦੇ ਸਮੇਂ ਕਦੇ ਵੀ ਕਿਸੇ ਦੇ ਘਰ ਤੋਂ ਜਾ ਕੇ ਨਮਕ ਨਾ ਲੈ ਕੇ ਆਓ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੁੰਦਾ ਸੀ ਕਿ ਜਿਸ ਕਿ ਨਮਕ ਖਾਤਾ ਹੈ, ਕਿ ਜਿਸ ਦਾ ਅਸੀਂ ਨਮਕ ਖਾਧਾ ਹੈ ਉਸ ਦਾ ਸਾਨੂੰ ਭਾਰ ਚੁਕਾਉਣਾ ਪਵੇਗਾ। ਇਸੇ ਕਰਕੇ ਸੰਗਤ ਜੀ, ਨਮਕ ਨੂੰ ਉਧਾਰ ਲੈਣ ਤੋਂ ਹਮੇਸ਼ਾ ਬਚੋ। ਤੁਸੀਂ ਨਮਕ ਆਪਣੇ ਹੀ ਪੈਸਿਆਂ ਦਾ ਖਰੀਦ ਕੇ ਲਿਆਇਆ ਕਰੋ। ਕੋਸ਼ਿਸ਼ ਕਰੋ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਨਮਕ ਪਿਆ ਹੋਵੇ ਤਾਂ ਉਸ ਤੋਂ ਵੱਧ ਤੁਸੀਂ ਐਕਸਟਰਾ ਲਿਆ ਕੇ ਰੱਖ ਸਕਦੇ ਹੋ, ਜਿਸ ਕਰਕੇ ਤੁਹਾਨੂੰ ਖਤਮ ਹੋਣ ਦੇ ਸਮੇਂ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਬਜ਼ੁਰਗਾਂ ਦਾ ਇਹ ਵੀ ਕਹਿਣਾ ਹੁੰਦਾ ਸੀ ਕਿ ਜੇਕਰ ਅਸੀਂ ਸ਼ਾਮ ਦੇ ਸਮੇਂ ਕਿਸੇ ਨੂੰ ਨਮਕ ਦਿੰਦੇ ਹਾਂ ਜਾਂ ਲੈ ਕੇ ਆਉਂਦੇ ਹਾਂ ਤਾਂ ਉਸ ਦੇ ਨਾਲ ਸਾਡੇ ਘਰ ਦੀ ਸੁੱਖ ਸਮਰਿੱਧੀ ਚਲੀ ਜਾਂਦੀ ਹੈ। ਤੇ ਇਹਨਾਂ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖੋ ਤੇ ਸਾਨੂੰ ਹਫ਼ਤੇ ਵਿੱਚ 3 ਵਾਰ ਆਪਣੇ ਘਰ ਦੇ ਵਿੱਚ ਨਮਕ ਦਾ ਪੋਚਾ ਲਗਾਉਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਨਮਕ ਦਾ ਪੋਚਾ ਲਗਾਉਣ ਦੇ ਨਾਲ ਸਾਡੇ ਘਰ ਦੇ ਵਿੱਚ ਜਿੰਨੀ ਵੀ ਨਕਾਰਾਤਮਕ ਊਰਜਾ ਹੋਵੇਗੀ ਉਹ ਸਾਰੀ ਦੂਰ ਹੋ ਜਾਂਦੀ ਹੈ। ਵੀਰਵਾਰ ਨੂੰ ਛੱਡ ਕੇ ਬਾਕੀ ਦਿਨਾਂ ਦੇ ਵਿੱਚ ਤੁਸੀਂ 3 ਦਿਨ ਹਫ਼ਤੇ ਵਿੱਚ ਨਮਕ ਦਾ ਪੋਚਾ ਜ਼ਰੂਰ ਲਗਾਇਆ ਕਰੋ। ਨਮਕ ਦਾ ਪੋਚਾ ਲਗਾਉਣ ਦੇ ਨਾਲ ਸਾਡੇ ਘਰ ਦੇ ਵਿੱਚ ਜਿੰਨੇ ਵੀ ਛੋਟੇ-ਛੋਟੇ ਬੈਕਟੀਰੀਆ ਜਾਂ ਕੀਟਾਣੂ ਹੁੰਦੇ ਹਨ ਉਹ ਸਾਡੇ ਘਰ ਤੋਂ ਦੂਰ ਹੁੰਦੇ ਹਨ। ਜਿੰਨੀ ਸਾਡੇ ਘਰ ਦੇ ਵਿੱਚ ਮਾੜੀ ਊਰਜਾ ਹੈ ਉਹ ਦੂਰ ਹੁੰਦੀ ਹੈ, ਜਿਸ ਦੇ ਨਾਲ ਸਾਡੇ ਘਰ ਦੀ ਦਲਿੱਦਰਤਾ ਦੂਰ ਹੋ ਜਾਂਦੀ ਹੈ। ਸਾਧ ਸੰਗਤ ਜੀ, ਇਹ ਅਕਸਰ ਆਪਾਂ ਸੁਣਦੇ ਹਾਂ, ਕਿਹਾ ਜਾਂਦਾ ਹੈ ਕਿ ਜਿਹੜੇ ਘਰ ਦੇ ਵਿੱਚ ਦਲਿੱਦਰਤਾ ਹੁੰਦੀ ਹੈ ਉੱਥੇ ਮਾਇਆ ਵਾਸ ਨਹੀਂ ਕਰਦੀ। ਇਸ ਕਰਕੇ ਸਾਨੂੰ ਇਹ ਚੀਜ਼ਾਂ ਕਦੇ ਵੀ ਨਹੀਂ ਰੱਖਣੀਆਂ ਚਾਹੀਦੀਆਂ, ਕਿਉਂਕਿ ਮਾਇਆ ਉੱਥੇ ਵਾਸ ਕਰਦੀ ਹੈ ਜਿੱਥੇ ਦਲਿੱਦਰਤਾ ਦੂਰ ਹੋਵੇ ਤੇ ਸਾਫ਼ ਸਫਾਈ ਹੋਵੇ। ਤੁਸੀਂ ਆਪਣੇ ਘਰ ਦੀ ਸਾਫ਼ ਸਫਾਈ ਸੂਰਜ ਚੜ੍ਹਨ ਤੋਂ ਪਹਿਲਾਂ 8 ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਨੂੰ ਸਾਫ਼ ਸੁਥਰਾ ਕਰ ਲਿਆ ਕਰੋ ਤੇ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਸਾਧ ਸੰਗਤ ਜੀ ਆਪਣੇ ਘਰ ਦਾ ਦਰਵਾਜ਼ਾ ਵੀ ਖੋਲ੍ਹ ਦਿਆ ਕਰੋ। ਜੇਕਰ ਅਸੀਂ ਲੇਟ ਉੱਠਦੇ ਹਾਂ ਤੇ ਅਸੀਂ ਆਪਣੇ ਘਰ ਦੇ ਵਿੱਚ ਬਰਕਤ ਤੇ ਮਾਇਆ ਦਾ ਵਾਸ ਹੋਣ ਤੋਂ ਰੋਕ ਦਿੰਦੇ ਹਾਂ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਛੋਟਾ ਬੱਚਾ ਹੈ, ਉਹ ਵਾਰ-ਵਾਰ ਰੋਂਦਾ ਹੈ ਜਾਂ ਫਿਰ ਜਿੱਦ ਕਰਦਾ ਹੈ, ਤੁਸੀਂ ਉਸ ਦੇ ਉੱਪਰੋਂ ਨਮਕ ਵਾਰ ਕੇ ਅੱਗ ਦੇ ਵਿੱਚ ਸੁੱਟ ਦਿਓ, ਕਿਉਂਕਿ ਇਹ ਕਿਹਾ ਜਾਂਦਾ ਹੈ ਸੰਗਤ ਜੀ ਕਿ ਨਜ਼ਰ ਤਾਂ ਪੱਥਰ ਪਾੜ ਦਿੰਦੀ ਹੈ ਤੇ ਆਪਾਂ ਤਾਂ ਫਿਰ ਇੱਕ ਮਨੁੱਖੀ ਜੀਵ ਹਾਂ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਕਈ ਲੋਕ ਕੀ ਕਰਦੇ ਹਨ ਕਿ ਚਾਹ ਬਣਾਉਣ ਦੇ ਸਮੇਂ ਉਹ ਥੋੜ੍ਹਾ ਜਿਹਾ ਨਮਕ ਚਾਹ ਵਿੱਚ ਪਾਉਂਦੇ ਹਨ, ਜਿਸ ਦੇ ਨਾਲ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਚਾਹ ਜੋ ਕਰਾਰੀ ਹੋ ਜਾਂਦੀ ਹੈ। ਪਰ ਇਸ ਤਰ੍ਹਾਂ ਸਾਨੂੰ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਅਸੀਂ ਆਪਣੇ ਸਰੀਰ ਨੂੰ ਅਨੇਕਾਂ ਬਿਮਾਰੀਆਂ ਦਾ ਸ਼ਿਕਾਰ ਬਣਾ ਲੈਂਦੇ ਹਾਂ, ਜਿਸ ਦੇ ਨਾਲ ਸਾਡੇ ਸਰੀਰ ਦੀਆਂ ਹੱਡੀਆਂ ਗਲਣੀਆਂ ਸ਼ੁਰੂ ਹੋ ਜਾਂਦੀਆਂ ਹਨ ਤੇ ਸਾਡੇ ਸਰੀਰ ਦੀਆਂ ਹੱਡੀਆਂ ਨੇ ਜੋ ਕਮਜ਼ੋਰ ਹੋ ਜਾਂਦੀਆਂ ਹਨ, ਜਿਸ ਕਰਕੇ ਛੇਤੀ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਹਨ। ਇਸ ਕਰਕੇ ਕਦੇ ਵੀ ਸੰਗਤ ਜੀ ਚਾਹ ਦੇ ਵਿੱਚ ਨਮਕ ਦੀ ਵਰਤੋਂ ਨਾ ਕਰੋ। ਵੈਸੇ ਵੀ ਸਾਨੂੰ ਜ਼ਿਆਦਾ ਮਾਤਰਾ ਵਿੱਚ ਸੰਗਤ ਜੀ ਨਮਕ ਨਹੀਂ ਖਾਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਸਾਡੇ ਸਰੀਰ ਨੂੰ ਸ਼ੂਗਰ ਤੇ ਪੱਥਰੀ ਵਰਗੇ ਰੋਗ ਵੀ ਲੱਗ ਸਕਦੇ ਹਨ। ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ, ਸਾਡੇ ਘਰ ਦੇ ਵਿੱਚ ਜਗ੍ਹਾ ਗਿੱਲੀ ਹੁੰਦੀ ਹੈ, ਜਿੱਥੇ ਜਿਵੇਂ ਸਲਾਬ ਹੁੰਦੀ ਹੈ, ਕਹਿਣ ਤੋਂ ਭਾਵ ਕਿ ਸੰਗਤ ਜੀ ਸਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਵੱਧ ਹੁੰਦੀ ਹੈ। ਤੇ ਪਹਿਲੇ ਸਮੇਂ ਦੇ ਵਿੱਚ ਸੰਗਤ ਜੀ ਕੀ ਕਰਦੇ ਸਨ ਕਿ ਜਿਵੇਂ ਘਰ ਦੇ ਵਿੱਚ ਬਾਥਰੂਮ ਹੁੰਦਾ ਹੈ, ਸੈਦਾ ਨਮਕ ਦੀਆਂ ਡਲੀਆਂ ਹੁੰਦੀਆਂ ਸੀ, ਤਾਂ ਉਹ ਬਾਥਰੂਮ ਦੇ ਵਿੱਚ ਕੁਝ ਕੁ ਸੈਦਾ ਨਮਕ ਦੀਆਂ ਡਲੀਆਂ ਰੱਖ ਦਿੰਦੇ ਸਨ ਤੇ ਜਿਵੇਂ ਹੀ ਮਹੀਨਾ ਦੋ 20 ਦਿਨ ਬਾਅਦ ਵਿੱਚ ਉਹ ਨਮਕ ਪੀਲਾ ਹੋ ਜਾਂਦਾ ਸੀ, ਤਾਂ ਉੱਥੋਂ ਉਸ ਨੂੰ ਚੁੱਕ ਕੇ ਬਾਹਰ ਕਿਤੇ ਵਗਾ ਦਿੱਤਾ ਜਾਂਦਾ ਸੀ ਤੇ ਉਸ ਜਗ੍ਹਾ ਤੇ ਫਿਰ ਉਹ ਨਵਾਂ ਨਮਕ ਰੱਖ ਦਿੰਦੇ ਸੀ, ਕਿਉਂਕਿ ਸਾਧ ਸੰਗਤ ਜੀ ਨਮਕ ਨਕਾਰਾਤਮਕ ਊਰਜਾ ਨੂੰ ਸੋਖਣ ਦੀ ਸ਼ਕਤੀ ਰੱਖਦਾ ਹੈ। ਇਸ ਦਾ ਇੱਕ ਤਾਂ ਸਭ ਤੋਂ ਵੱਡਾ ਕਾਰਨ ਸੰਗਤ ਜੀ ਇਹ ਹੁੰਦਾ ਸੀ ਕਿ ਘਰ ਦੀ ਨਕਾਰਾਤਮਕ ਊਰਜਾ ਜਿਹੜੀ ਉਹ ਦੂਰ ਹੋ ਜਾਂਦੀ ਸੀ। ਤੇ ਉਸ ਸਮੇਂ ਕੁਝ ਲੋਕ ਗੁਨਗੁਨੇ ਪਾਣੀ ਦੇ ਨਾਲ ਨਹਾਉਂਦੇ ਸਨ ਤੇ ਥੋੜ੍ਹਾ ਜਿਹਾ ਉਹਨਾਂ ਨੇ ਬਾਥਰੂਮ ਦੇ ਵਿੱਚ ਸੈਦਾ ਨਮਕ ਰੱਖਿਆ ਹੁੰਦਾ ਸੀ, ਤਾਂ ਉਹ ਪਾਣੀ ਦੇ ਵਿੱਚ ਮਿਲਾ ਲੈਂਦੇ ਸਨ। ਇਸ ਤਰ੍ਹਾਂ ਨਹਾਉਣ ਦੇ ਨਾਲ ਉਹਨਾਂ ਦੇ ਸਰੀਰ ਦੀ ਜਿੰਨੀ ਵੀ ਸਾਰੀ ਥਕਾਵਟ ਸੀ ਉਹ ਉਤਰ ਜਾਂਦੀ ਸੀ। ਜੇ ਆਪਣੇ ਕਈ ਵਾਰ ਪੈਰ ਦਰਦ ਕਰਦੇ ਹੋਣ ਤਾਂ ਆਪਾਂ ਗੁਨਗੁਨੇ ਪਾਣੀ ਦੇ ਨਾਲ ਨਮਕ ਦੇ ਨਾਲ ਪੈਰ ਧੋਂਦੇ ਹਾਂ, ਪੈਰ ਦੀ ਥਕਾਵਟ ਜਿਹੜੀ ਦਰਦ ਜਿਹੜੀ ਸੀ ਉਹ ਦੂਰ ਹੋ ਜਾਂਦੀ ਹੈ, ਕਿਉਂਕਿ ਇਸ ਦੇ ਨਾਲ ਸਾਧ ਸੰਗਤ ਜੀ ਜਿੰਨੇ ਵੀ ਸਾਡੇ ਸਰੀਰ ਦੀ ਥਕਾਵਟ ਹੁੰਦੀ ਹੈ ਉਹ ਉਤਰ ਜਾਂਦੀ ਹੈ। ਜੋ ਸਾਡੇ ਸਰੀਰ ਦੀਆਂ ਮਾਸਪੇਸ਼ੀਆਂ ਹੁੰਦੀਆਂ ਹਨ ਉਹਨਾਂ ਨੂੰ ਥਕਾਵਟ ਹੁੰਦੀ ਹੈ, ਉਹ ਸਾਰੀਆਂ ਉਤਰ ਜਾਂਦੀਆਂ ਹਨ। ਇਸੇ ਤਰ੍ਹਾਂ ਸਾਧ ਸੰਗਤ ਜੀ ਜੇਕਰ ਤੁਹਾਡਾ ਸਰੀਰ ਥੱਕਿਆ ਹੈ ਤਾਂ ਤੁਸੀਂ ਨਹਾਉਣ ਦੇ ਸਮੇਂ ਕੋਸੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਸੈਦਾ ਨਮਕ ਪਾ ਕੇ ਇਸ਼ਨਾਨ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਸਰੀਰ ਤੇ ਜਿੰਨੇ ਵੀ ਕੋਈ ਛੋਟੇ-ਮੋਟੇ ਕੀਟਾਣੂ ਜਾਂ ਬੈਕਟੀਰੀਆ ਹੋਣਗੇ ਉਹ ਦੂਰ ਹੋ ਜਾਣਗੇ। ਨਾਲ ਹੀ ਤੁਹਾਡੇ ਸਰੀਰ ਦਾ ਭਾਰ ਜਿੰਨਾ ਵੀ ਥੱਕਿਆ ਟੁੱਟਿਆ ਉਹ ਉਤਰ ਜਾਵੇਗਾ। ਪੁਰਾਣੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਲੋਕ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਵਰਤੋਂ ਕਰਦੇ ਸਨ, ਖਾਣ ਪੀਣ ਦੇ ਵਿੱਚ ਬਹੁਤ ਪੂਰਾ ਧਿਆਨ ਰੱਖਦੇ ਸਨ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਵੀ ਆਉਂਦੀ ਸੀ। ਇਸੇ ਤਰ੍ਹਾਂ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਇਹ 3 ਥਾਵਾਂ ਤੇ ਸਾਨੂੰ ਲੂਣ ਨੂੰ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲੀ ਜਗ੍ਹਾ ਸਾਨੂੰ ਆਪਣੇ ਘਰ ਦੇ ਵਿੱਚ ਰਸੋਈ ਦੇ ਵਿੱਚ ਨਮਕ ਨੂੰ ਜ਼ਰੂਰ ਜਗ੍ਹਾ ਦੇਣੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਸਰੀਰ ਦੇ ਹਜ਼ਾਰਾਂ ਹੀ ਰੋਗ ਠੀਕ ਹੋ ਜਾਣਗੇ। ਜਦੋਂ ਅਸੀਂ ਸਬਜ਼ੀ ਨੂੰ ਬਣਾਉਂਦੇ ਹਾਂ ਸਬਜ਼ੀ ਬਣਾਉਣ ਤੋਂ ਬਾਅਦ ਦੇ ਵਿੱਚ ਸਾਨੂੰ ਸਬਜ਼ੀ ਦੇ ਵਿੱਚ ਨਮਕ ਨੂੰ ਪਾਉਣਾ ਚਾਹੀਦਾ ਹੈ। ਦੂਸਰੀ ਜਗ੍ਹਾ ਸਾਧ ਸੰਗਤ ਜੀ ਬਾਥਰੂਮ, ਸਾਨੂੰ ਬਾਥਰੂਮ ਦੇ ਵਿੱਚ ਸੈਂਧਾ ਨਮਕ ਜ਼ਰੂਰ ਰੱਖਣਾ ਚਾਹੀਦਾ ਹੈ। ਇਸ ਦੇ ਨਾਲ ਸਾਡੇ ਘਰ ਦੀ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ, ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹਿੰਦੀ ਹੈ। ਇਸ ਤੋਂ ਇਲਾਵਾ ਤੀਸਰੀ ਜਗ੍ਹਾ ਸਾਧ ਸੰਗਤ ਜੀ, ਸਾਨੂੰ ਨਹਾਉਣ ਦੇ ਸਮੇਂ ਨਮਕ ਦਾ ਪ੍ਰਯੋਗ ਜ਼ਰੂਰ ਕਰਨਾ ਚਾਹੀਦਾ ਹੈ। ਇਹ ਸਾਡੇ ਬਹੁਤ ਸਾਰੇ ਦੁੱਖ ਤਕਲੀਫਾਂ ਦੂਰ ਕਰਦਾ ਹੈ ਤੇ ਇਸ ਦੇ ਨਾਲ ਤੁਹਾਡੇ ਸਰੀਰ ਦੇ ਜਿੰਨੇ ਵੀ ਰੋਗ ਹੋਣਗੇ, ਉਹ ਦੂਰ ਹੋ ਜਾਣਗੇ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਚੌਥਾ ਕੰਮ ਇਹ ਕਰਨਾ ਕਿ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਝਾੜੂ ਪੋਚਾ ਲਗਾਉਂਦੇ ਹੋ ਤਾਂ ਤੁਸੀਂ ਉਸ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਜ਼ਰੂਰ ਮਿਲਾ ਦਿਓ। ਇਸ ਦੇ ਨਾਲ ਸਾਡੇ ਘਰ ਦੇ ਬੈਕਟੀਰੀਆ ਦੂਰ ਹੋ ਜਾਣਗੇ, ਸਾਡੇ ਘਰ ਦੀ ਨਕਾਰਾਤਮਕ ਊਰਜਾ ਵੀ ਦੂਰ ਹੋਵੇਗੀ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਪੰਜਵੀਂ ਚੀਜ਼, ਜਦੋਂ ਤੁਹਾਨੂੰ ਆਪਣੇ ਘਰ ਦੇ ਵਿੱਚ ਲੱਗੇ ਕਿ ਤੁਹਾਡੇ ਘਰ ਵਿੱਚ ਛੋਟਾ ਬੱਚਾ ਹੈ ਜੋ ਕਿ ਵਾਰ-ਵਾਰ ਰੋ ਰਿਹਾ ਹੈ, ਜਿੱਦ ਕਰ ਰਿਹਾ ਹੈ, ਉਸ ਦੇ ਉੱਪਰੋਂ ਨਮਕ ਵਾਰ ਕੇ ਤੁਸੀਂ ਅੱਗ ਵਿੱਚ ਸੁੱਟ ਦਿਓ। ਜਿੰਨੀ ਵੀ ਉਹ ਮਾੜੀ ਸ਼ਕਤੀ ਜਾਂ ਨਕਾਰਾਤਮਕ ਊਰਜਾ ਤੁਹਾਡੇ ਬੱਚੇ ਤੇ ਪ੍ਰਭਾਵ ਹੋਵੇਗਾ, ਉਹ ਨਜ਼ਰ ਲੱਗੀ ਹੋਵੇਗੀ, ਉਹ ਸਾਰੀ ਦੂਰ ਹੋ ਜਾਵੇਗੀ। ਪੁਰਾਣੇ ਸਮੇਂ ਦੇ ਵਿੱਚ ਸਾਧ ਸੰਗਤ ਜੀ, ਜੋ ਬਜ਼ੁਰਗ ਲੋਕ ਸਨ, ਉਹ ਇਹਨਾਂ ਗੱਲਾਂ ਨੂੰ ਮੰਨਦੇ ਵੀ ਸਨ ਤੇ ਅਮਲ ਵੀ ਕਰਦੇ ਸਨ। ਅੱਜ ਕੱਲ੍ਹ ਦੇ ਸਮੇਂ 'ਚ ਅਸੀਂ ਸੁਣ ਲੈਂਦੇ ਹਾਂ, ਸੁਣ ਕੇ ਅਣਸੁਣਿਆ ਕਰ ਦਿੰਦੇ ਹਾਂ ਤੇ ਅਮਲ ਨਹੀਂ ਕਰਦੇ। ਉਹ ਗੱਲਾਂ ਫਿਰ ਸਾਨੂੰ ਸੁਣਨ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਇਸ ਦੇ ਨਾਲ ਸਾਧ ਸੰਗਤ ਜੀ, ਜੋ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਤੇ ਅਮਲ ਕਰਨਗੇ, ਵਿਸ਼ਵਾਸ ਕਰਨਗੇ, ਉਹ ਆਪਣੀ ਜ਼ਿੰਦਗੀ ਦੇ ਵਿੱਚ ਸਫਲਤਾ ਹਾਸਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।